ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਖੜੇ ਹਾਂ ਬਾਈ ਸਿੰਘੋ ਪਿੰਡ ਕਹਿ ਲਈਏ ਚਾਹੇ ਮੰਡੀ ਕਹਿ ਲਈਏ, ਠੀਕ ਹੈ, ਬਾਈ ਸ਼ਰਮੇ ਦੀ ਦੁਕਾਨ ਤੇ। ਤੇ ਬਾਈ ਪੁਰਾਣੀਆਂ ਸਕੂਟਰੀਆਂ ਲਈ ਜਾਂਦਾ ਹੈ ਤੇ ਨਵੀਆਂ ਦੇਈ ਜਾਂਦਾ। ਕੈਮਰੇ ਵਾਲੇ ਅੱਗੇ ਆ ਜਾ ਤੇ ਆਪਾਂ ਇਹ ਤੋਂ ਪੁੱਛਦੇ ਹਾਂ ਵੀ ਕਿਹੜੀ ਸਸਤੇ ਰੇਟਾਂ ਦੇ ਵਿੱਚ ਹੈ, ਕਿਹੜੀ ਮਹਿੰਗੀ ਹੈ, ਠੀਕ ਹੈ। ਤੇ ਗਾਹਕ ਵੀ ਖੜੇ ਨੇ। ਆ ਜਾ ਕੈਮਰੇ ਵਾਲੇ ਬਾਈ। ਬਹੁਤ ਵਧੀਆ ਬਾਈ, ਦੀਵਾਲੀ ਤੇ ਆਫਰ ਹੈ ਬਾਈ। ਆ ਜਾ, ਆ ਜਾ ਬਾਈ, ਅੱਗੇ ਆ ਜਾ। ਕੋਈ ਇੱਕ ਅੱਧੀ ਸਕੂਟਰੀ ਨਹੀਂ ਬਾਈ, ਇਹ ਅੰਦਰ ਸਟਾਕ ਬਹੁਤ ਵੱਡਾ ਲੱਗਿਆ ਪਿਆ। ਆ ਜਾਓ, ਆ ਜਾਓ, ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਹੋਰ ਜੀ ਰੇਸ਼ਮੀ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ। ਐ ਸੁੱਖ ਹੈ ਜੀ?
ਬਹੁਤ ਵਧੀਆ ਵੀਰੇ।
ਤੁਸੀਂ ਇਹ ਦੱਸੋ ਵੀ ਪੁਰਾਣੀਆਂ ਸਕੂਟਰੀਆਂ ਲਈ ਜਾਂਦੇ ਹੋ, ਨਵੀਆਂ ਦੇਈ ਜਾਂਦੇ ਹੋ।
ਉਹ ਪੁਰਾਣੀਆਂ ਦਾ ਕੀ ਕਰਨਾ ਲੋਕ, ਪੁਰਾਣੀਆਂ ਨੂੰ ਅਸੀਂ ਕੱਟ ਲੈਂਦੇ ਆ, ਨਵੀਆਂ ਦੇ ਦਿੰਦੇ ਆ।
ਠੀਕ ਹੈ। ਤੇ ਮੈਂ ਸਮਝਿਆ ਵੀ ਅਹ, ਲੋਕ ਸਾਲ ਦੀ ਗਾਰੰਟੀ ਦਿੰਦੇ ਆ, ਤੁਸੀਂ ਇੰਨੇ ਵੱਧ ਕਿਉਂ ਦੇਈ ਜਾਂਦੇ ਹੋ, ਗੱਲ ਕੀ ਹੈ?
ਉਹ ਵੀਰੇ ਰੇਸ਼ਮ, ਜਦੋਂ ਚੀਜ਼ ਕੁਆਲਿਟੀ ਵਾਲੀ ਵੇਚਣੀ ਹੈ, ਕੁਆਲਿਟੀ 'ਚ ਕੋਈ ਦੁੱਖ ਨਹੀਂ।
ਹਾਂ
ਜੇ ਚੀਜ਼ ਮਾੜੀ ਵੇਚਾਂਗੇ ਤਾਂ ਆਪਾਂ ਨੂੰ ਸਾਲ ਹੀ ਲਿਆਉਣਾ ਔਖਾ ਹੋ ਜਾਊਗਾ। ਇਹ ਚੀਜ਼ 'ਚ ਦਿੱਕਤ ਆਉਂਦੀ ਨਹੀਂ।
ਹਾਂ,
ਸਾਡੀਆਂ ਸਾ ਪਿਛਲੀ ਦੀਵਾਲੀ ਦੀਆਂ ਵਿਕੀਆਂ ਹੋਈਆਂ ਸਕੂਟਰੀਆਂ 'ਚ ਨਹੀਂ ਆਈ, ਲੋਕਾਂ ਨੂੰ ਤਸੱਲੀ ਵਿਸ਼ਵਾਸ ਨਾਲ ਦਿੱਤੀਆਂ, ਸਾਨੂੰ ਭਰੋਸਾ ਇਸ ਚੀਜ਼ ਤੇ।
ਠੀਕ ਹੈ, ਠੀਕ ਹੈ। ਓਕੇ ਬਾਬਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਸਕੂਟਰੀ ਪੁਰਾਣੀ ਲਈ ਫਿਰਦੇ ਹੋ, ਕੀ ਗੱਲ?
ਹਾਂਜੀ ਹਾਂਜੀ, ਇਹ ਪੁਰਾਣੀ ਸਕੂਟਰੀ ਦੇ ਕੇ ਜੀ ਅਸੀਂ ਨ- ਨਵੀਂ ਲੈ ਕੇ ਚੱਲੇ ਹਾਂ ਜੀ, ਰੀਡਰ ਜਿਹੜੀ ਕਿ ਬਹੁਤ ਵਧੀਆ ਕੰਪਨੀ ਹੈ ਜੀ ਇਹ।
ਤੇ ਨਵੀਂ ਲੈ ਚੱਲੇ ਆ। ਠੀਕ ਹੈ, ਠੀਕ ਹੈ।
ਤੇ ਅੱਗੇ ਵੀ ਕਈ ਵੇਚੀਆਂ ਜਿਹੜੀਆਂ ਉਹ ਬਹੁਤ ਵਧੀਆ ਚੱਲੀਆਂ ਜੀ।
ਠੀਕ ਹੈ। ਇੱਕ ਬਾਈ ਜੀ ਹੁਣ ਤੁਸੀਂ ਇਹ ਦੱਸੋ ਵੀ ਭਰਾ ਆਉਣਗੇ, ਇਹ ਸਕੂਟਰੀ ਦਾ ਰੇਟ ਦੱਸ ਦਿਓ ਜੀ, ਕੱਲੇ ਕੱਲੇ ਦਾ ਦੱਸ ਦਿਓ ਸਾਨੂੰ ਵੀ ਕੀ ਰੇਟ ਹੈ, ਕੀ ਕੁਆਲਿਟੀ ਹੈ, ਕੀ ਗੱਲਬਾਤ ਹੈ।
ਹਾਂਜੀ।
ਰੇਟ ਤਾਂ ਵੀਰੇ ਆਪਣਾ ਸਸਤੇ ਤੋਂ ਸਸਤਾ ਮਾਲ ਤਾਂ ਆਪਾਂ ਕਹਿ ਨਹੀਂ ਸਕਦੇ ਦੇਵਾਂਗੇ।
ਠੀਕ ਹੈ।
ਆਪਣਾ ਚੌਂਤੀ ਪੰਜ ਸੌ ਤੋਂ ਸਟਾਰਟ ਹੈ, ਸਤਵੰਜਾ ਹਜ਼ਾਰ ਰੁਪਏ ਤੱਕ ਦੇ ਪ੍ਰਾਈਸ ਦੇ ਆਪਣੇ ਕੋਲੇ ਗੱਡੀਆਂ ਖੜੀਆਂ।
ਓਕੇ। ਠੀਕ ਹੈ।
ਰੇਟ ਦਾ ਦੂਜਿਆਂ ਨਾਲੋਂ ਜੇ ਆਪਣੀ ਕੁਆਲਿਟੀ ਸੇਮ ਕੁਆਲਿਟੀ ਦਾ ਰੇਟ ਲਿਆਉਣਗੇ ਤਾਂ ਆਪਣਾ ਰੇਟ ਘੱਟ ਹੀ ਮਿਲੂਗਾ ਉਹਦੇ ਤੇ।
ਠੀਕ ਹੈ। ਤੇ ਗਾਰੰਟੀ?
ਗਾਰੰਟੀ ਵੀਰੇ ਸਾਲ ਦੀ ਗਾਰੰਟੀ ਪਲੱਸ ਦਿੰਨੇ ਆ ਅਸੀਂ ਛੇ ਮਹੀਨਿਆਂ ਦੀ ਉਹਦੇ ਉੱਤੇ।
ਪੰਜ ਬੈਟਰੀਆਂ।
ਪੰਜ ਬੈਟਰੀ।
ਤੇ ਜੇ ਕੋਈ ਚੀਜ਼ ਰਾਹ 'ਚ ਰੁਕਦੀ ਹੈ ਕੋਈ ਉਹਦਾ ਕ- ਕੋਈ?
ਉਹਦਾ ਜਾ ਕੇ ਤੁਰਤ ਹੱਲ ਕਰਾਂਗੇ ਅਸੀਂ। ਜੇ ਇਨਸਾਨ ਬਣਿਆ ਤਾਂ ਮਰੂਗਾ ਵੀ, ਜੇ ਗੱਡੀ ਬਣੀ ਹੈ ਤਾਂ ਖਰਾਬ ਵੀ ਹੋਊਗੀ, ਇਹ ਨਹੀਂ ਕਹਿੰਦੇ, ਪਰ ਇਹ ਨਹੀਂ ਵੀ ਹਰ ਇੱਕ ਗੱਡੀ, ਜੇ ਕੋਈ ਗੱਡੀ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਅਸੀਂ ਤੁਰਤ ਤਿਆਰ ਬੈਠੇ ਹਾਂ ਰਿਪੇਅਰ ਲਈ, ਕੋਈ ਦਿੱਕਤ ਵਾਸਤੇ।
ਠੀਕ ਹੈ। ਓਕੇ। ਠੀਕ ਹੈ। ਠੀਕ ਹੈ। ਤੇ ਇੱਕ ਗੱਲ ਹੋਰ ਹੈ ਜੀ, ਇਹ ਇਹ ਆਪਾਂ ਬੈਠੇ ਕਿੱਥੇ ਆ ਜੀ, ਖੜੇ ਕਿੱਥੇ ਆ ਜੀ? ਤੁਸੀਂ ਇੱਕ ਗੱਲ ਇਹ ਦੱਸ ਦਿਓ, ਲੋਕੇਸ਼ਨ ਦੱਸ ਦਿਓ ਵੀ ਕਿੱਧਰੋਂ ਬੰਦਾ, ਜੇ ਬੰਦਾ ਸਿੰਗੋ ਲਹਿਰੀ ਪੇਰੋਂ ਝੇਰੇ ਵਾਲੀ ਤੋਂ ਆਉਂਦਾ, ਕਿੱਧਰਲੀ ਸਾਈਡ ਆਵੇ, ਕਿੱਥੇ ਆਵੇ, ਕਿੱਥੇ ਸਕੂਟਰੀਆਂ ਬਹੁਤ ਜ਼ਿਆਦਾ ਹੈ, ਤੁਹਾਨੂੰ ਆ ਕੇ ਮਿਲੇ।
ਆਪ ਸਿੰਗੋ ਮੰਡੀ ਪੈਟਰੋਲ ਪੰਪ ਦੇ ਨਜ਼ਦੀਕ ਸ਼ਰਮਾ ਈ ਬਾਈਕ ਤੇ ਵੀਰੇ।
ਠੀਕ ਹੈ।
ਆਪਾਂ
ਉਧਰ ਮੈਂ ਕੈਮਰੇ ਕਨੀ ਕੇ ਦੱਸੋ ਜੀ, ਸੁਣ ਨਜ਼ਾਰਾ ਨਹੀਂ ਆਉਂਦਾ।
ਸਿੰਗੋ ਮੰਡੀ ਤਲਵੰ ਤਲਵੰਡੀ ਰੋਡ ਤੇ ਪੰਪ ਦੇ ਨਜ਼ਦੀਕ ਸ਼ਰਮਾ ਈ ਬਾਈਕ ਤੇ ਜੀ।
ਠੀਕ ਹੈ, ਸ਼ਰਮਾ ਜੀ ਦੀ ਬਾਈਕ ਤੇ। ਠੀਕ ਹੈ। ਤੇ ਇੱਕ ਬਾਈ ਜੀ ਗੱਲ ਹੋਰ ਹੈ, ਇੱਧਰ ਅੱਗੇ ਲਿਆ ਬਾਈ ਕੈਮਰੇ ਵਾਲਿਆ। ਇਹਨਾਂ ਦੇ ਅ- ਅਲੱਗ-ਅਲੱਗ ਰੇਟ ਆ ਕਿ ਇੱਕ ਰੇਟ ਦੀਆਂ ਸਾਰੀਆਂ ਬਾਈ ਜੀ?
ਨਹੀਂ ਵੀਰ, ਅਲੱਗ-ਅਲੱਗ ਰੇਟ ਦੇ ਅਲੱਗ-ਅਲੱਗ ਪ੍ਰਾਈਸ ਦੇ, ਜਿਵੇਂ ਕਿ ਸਿੰਗਲ ਲਾਈਟ ਹੋ ਗਈ, ਡਬਲ ਲਾਈਟ ਦਾ ਉਦੋਂ ਜ਼ਿਆਦਾ ਪ੍ਰਾਈਸ ਹੋ ਗਿਆ, you light ਦਾ ਬਾਰਾਂ ਇੰਚੀ ਚ ਉਸ ਦਾ ਫਰਕ ਹੈ, ਅਰੀਨਾ ਮਾਡਲ ਹੈ, B M W ਆ ਗਿਆ ਆਪਣੇ ਕੋਲੇ ਟੌਪ ਸਟਾਰ, ਇਹਨਾਂ ਦੇ ਬਿੱਗ ਜਾਲੀ ਆ ਗਿਆ।
ਓਕੇ। ਠੀਕ ਹੈ, ਠੀਕ ਹੈ। ਓਕੇ। ਇਹ ਬਿੱਗ ਜਾਲੀ ਕਿੰਨੇ ਦੇ ਜੀ?
ਇਹ ਬਿੱਗ ਜਾਲੀ ਆਪਣੇ ਕੋਲੇ ਵੀਰੇ ਛੇ ਬੈਟਰੀਆਂ 'ਚ ਡੇਢ ਸਾਲ ਦੀ ਗਾਰੰਟੀ 'ਚ ਪੰਜਾਹ ਹਜ਼ਾਰ ਰੁਪਏ।
ਇਹ ਕਿੰਨੇ ਕੱਢਦਾ, ਪੰਜਾਹ ਕਿਲੋਮੀਟਰ ਕਿ ਸੌ ਕਿਲੋ, ਸੱਠ ਕਿਲੋਮੀਟਰ?
ਇਹ ਸੱਠ ਤੋਂ ਪੈਂਹਠ ਪਲੱਸ ਜੀ।
ਸੱਠ ਤੋਂ ਪੈਂਹਠ ਪਲੱਸ। ਤੇ ਬਾਪੂ ਜੀ ਨੂੰ ਕਿਹੜੀ ਦੇ ਰਹੇ ਹੋ ਅੱਜ?
ਬਾਪੂ ਜੀ ਨੂੰ ਡਬਲ ਲਾਈਟ ਦੇ ਰਹੇ ਜੀ ਬਾਰਾਂ ਇੰਚੀ ਚ।
ਠੀਕ ਹੈ, ਠੀਕ ਹੈ। ਅੱਛਾ, ਆਹ ਦੇ ਰਹੇ ਹੋ?
ਹਾਂ।
ਠੀਕ ਹੈ, ਚਿੱਟੇ ਰੰਗ ਦੀ। ਠੀਕ ਹੈ ਬਾਈ ਜੀ, ਬਾਪੂ ਜੀ ਨੂੰ ਸਕੂਟਰੀ ਦੇਣ
ਚਿੱਟੇ ਰੰਗ ਦੀ।
ਕਲਰ ਵੀ ਬਹੁਤ ਸ਼ਾਨਦਾਰ ਹੈ ਜੀ ਇਹ।
ਲੱਗੇ ਆ, ਪੁਰਾਣੀ ਬਾਪੂ ਜੀ ਤੋਂ ਕੱਟਣ ਲੱਗੇ ਆ।
ਹਾਂ।
ਚੱਲਦੇ ਸਕਰੀਨ ਤੇ ਨੰਬਰ ਤੇ ਕਰਕੇ ਬਾਈ ਫੋਨ ਤੇ ਸਕੂਟਰੀ ਲਿਜਾ ਸਕਦੇ ਹੋ ਬਾਈ। ਲੁੱਟ ਲੋ ਮੇਲਾ ਬਾਈ, ਦੀਵਾਲੀ ਆਫਰ ਹੈ ਬਾਈ। ਠੀਕ ਹੈ ਬਾਈ। ਤੇ ਜੇ ਕੋਈ ਸਪੈਸ਼ਲ ਬਾਈ ਆਪਣਾ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਉਂਦਾ, ਉਹਨੂੰ ਕੀ ਮਾ- ਕੀ ਕੁਝ ਦਿਓਗੇ ਤੁਸੀਂ?
ਉਹਨਾਂ ਦਾ ਪੂਰਾ ਮਾਨਤਾਨ ਕਰਾਂਗੇ ਜੀ ਆਪਾਂ ਗਿਫਟ ਤੌਰ ਤੇ।
ਅੱਛਾ।
ਆਪਣੇ ਕੋਲੇ ਸੀਨਰੀ ਟਾਈਪ ਦੀਆਂ ਸੀਨਰੀ ਤਿਆਰ ਹੈਗੇ, ਸਾਰਿਆਂ ਨੂੰ ਗਿਫਟ ਲੋ।
ਤੇ ਤੇਲ ਕਿੰਨਾ ਮਹਿੰਗਾ ਹੋ ਗਿਆ ਜੀ ਪੈਟਰੋਲ?
ਤੇਲ ਤਾਂ ਮੇਰੇ ਖਿਆਲ ਹੋਊ ਵੀ ਅੱਸੀ ਪਚਾਸੀ ਰੁਪਏ ਦਾ।
ਕਿੱਥੇ ਫਿਰਦਾ ਭਰਾਵਾ, ਤੇਲ ਸਤਾਨਵੇਂ ਅਠਾਨਵੇਂ ਰੁਪਏ ਲੀਟਰ ਆ।
ਉਹ ਭਰਾ, ਪਿਛਲੇ ਸਾਲ ਤੋਂ ਮੈਂ ਤਾਂ ਪੰਪ ਤੇ ਜਾ ਕੇ ਨਹੀਂ ਦੇਖਿਆ।
ਬਾਈ ਪੰਪ ਤੇ ਜਾ ਕੇ ਨਾ ਦੇਖੋ, ਜੇ ਸਕੂਟਰੀ ਲੈ ਕੇ ਜਾਣੀ ਆ, ਪੈਟਰੋਲ ਪਵਾਉਣਾ ਭੁੱਲ ਹੀ ਜਾਓਗੇ ਬਾਈ ਜੀ। ਠੀਕ ਹੈ, ਵਧੀਆ ਬਾਈ, ਸਸਤੇ ਰੇਟਾਂ ਤੇ ਲੈ ਜੀ ਸਕੂਟਰੀ ਆ।
ਬਜਾਜ।
ਤੇ ਇੱਕ ਬਾਈ ਹੋਰ ਗੱਲ ਹੈ, ਅਹ ਬਜਾਜ ਕਾਰਡ ਤੇ ਤੁਸੀਂ ਦਿੰਦੇ ਹੋ?
ਹਾਂਜੀ, ਬਜਾਜ ਕਾਰਡ ਤੇ ਅਸੀਂ ਕਾਰਡ ਬਣਾ ਕੇ ਵ- ਤੁਰਤ ਦਿੰਦੇ ਹਾਂ ਸਕੂਟਰੀ।
ਤੁਰਤ ਦਿੰਦੇ ਆ?
ਆਸਾਨ ਕਿਸ਼ਤਾਂ।
ਡਾਊਨ ਪੇਮੈਂਟ ਤੇ?
Down payment.
ਠੀਕ ਹੈ ਬਾਈ ਜੀ, ਕੋਈ ਵੀ ਵੀਰ ਬਾਈ ਬਜਾਜ ਕਾਰਡ ਤੇ ਤੇ ਸਿੰਗੋ ਮੰਡੀ ਦੇ ਵਿੱਚ ਬਾਈ ਪੈਟਰੋਲ ਪੰਪ ਦੇ ਨਜ਼ਦੀਕ ਨੇੜੇ ਸਕੂਟਰੀ ਲਿਆ ਸਕਦਾ ਬਾਈ। ਚੱਲਦੇ ਨੰਬਰ ਦੇ ਉੱਤੇ ਬਾਈ ਕਨੈਕਟ ਕਰਕੇ ਤੇ ਕਰੋ ਫੋਨ ਤੇ ਲੈ ਜਾਓ ਵਧੀਆ ਸਕੂਟਰੀ ਪੂਰੀ ਕੁਆਲਿਟੀ ਦੇ ਵਿੱਚ। ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।